ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk ਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਦੋਸਤੋ, ਸਿੱਧੂ ਮੂਸੇਵਾਲੇ ਬਾਈ ਦਾ ਲੈਵਲ ਕੀ ਸੀ, ਤੁਹਾਨੂੰ ਇਸ ਵੀਡੀਓ ਦੇ ਵਿੱਚ ਪਤਾ ਲੱਗ ਜਾਏਗਾ, ਕਿਉਂਕਿ ਅੱਜ ਆਪਾਂ ਗੱਲ ਕਰਨ ਵਾਲੇ ਹਾਂ ਬਾਲੀਵੁੱਡ ਦੀ ਵੱਡੀ ਮੂਵੀ ਦੀ, ਜਿਸ ਵਿੱਚ ਸਿੱਧੂ ਮੂਸੇਵਾਲੇ ਬਾਈ ਦਾ ਕਿਤੇ ਨਾ ਕਿਤੇ ਜ਼ਿਕਰ ਕੀਤਾ ਗਿਆ। ਤਾਂ ਦੋਸਤੋ, ਬਾਲੀਵੁੱਡ ਦੇ ਬਹੁਤ ਵੱਡੇ ਵੱਡੇ ਆਰਟਿਸਟ ਹੋਏ ਨੇ, ਪਰ ਉਹਨਾਂ ਨੇ ਕਦੇ ਵੀ ਪੰਜਾਬ ਦੇ ਕਿਸੇ ਆਰਟਿਸਟ ਦਾ ਨਾਮ ਲੈ ਕੇ ਕੁਝ ਵੀ ਉਹਨਾਂ ਬਾਰੇ ਨਹੀਂ ਕਿਹਾ ਅਤੇ ਬਾਲੀਵੁੱਡ ਦੇ ਵਿੱਚ ਹਮੇਸ਼ਾ ਹੀ ਪੰਜਾਬੀਆਂ ਨੂੰ ਜੋਕਰ ਦੇ ਤੌਰ ਤੇ ਵਿਖਾਇਆ ਜਾਂਦਾ ਹੈ ਅਤੇ ਹਮੇਸ਼ਾ ਹੀ ਪੰਜਾਬੀਆਂ ਦਾ ਬਾਲੀਵੁੱਡ ਮੂਵੀਆਂ ਦੇ ਵਿੱਚ ਮਜ਼ਾਕ ਬਣਾਇਆ ਜਾਂਦਾ ਹੈ। ਤਾਂ ਦੋਸਤੋ, ਜੇਕਰ ਅੱਜ ਬਾਲੀਵੁੱਡ ਵਾਲੇ ਪੰਜਾਬੀਆਂ ਨੂੰ ਥੋੜ੍ਹੀ ਬਹੁਤੀ ਇੱਜ਼ਤ ਦਿੰਦੇ ਨੇ ਅਤੇ ਉਸ ਦੇ ਵਿੱਚ ਕਿਤੇ ਨਾ ਕਿਤੇ ਪੰਜਾਬੀ ਸਿੰਗਰ ਅਤੇ ਸਿੱਧੂ ਮੂਸੇਵਾਲੇ ਵਰਗੇ ਵੱਡੇ ਸਿੰਗਰਾਂ ਦਾ ਵੀ ਹੱਥ ਹੈ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਸ਼ਾਹਰੁਖ ਖਾਨ ਦੀ ਇੱਕ ਵੱਡੀ ਮੂਵੀ ਦੀ ਅਤੇ ਉਸ ਡਾਇਲੌਗ ਦੇ ਵਿੱਚ ਸਾਨੂੰ ਸਕਰੀਨ ਦੇ ਉੱਤੇ ਸ਼ਾਹਰੁਖ ਖਾਨ ਅਤੇ ਅਨੁਸ਼ਕਾ ਸ਼ਰਮਾ, ਜੋ ਕਿ ਵਿਰਾਟ ਕੋਹਲੀ ਦੀ ਵਾਈਫ ਹੈ ਅਤੇ ਵਿਰਾਟ ਕੋਹਲੀ ਬਹੁਤ ਵੱਡਾ ਕ੍ਰਿਕਟਰ ਹੈ, ਤਾਂ ਦੋਸਤੋ ਉਹ ਨਜ਼ਰ ਆ ਰਹੇ ਨੇ। ਅਤੇ ਉਸ ਮੂਵੀ ਦੇ ਵਿੱਚ ਸ਼ਾਹਰੁਖ ਖਾਨ ਇੱਕ ਡਾਇਲੌਗ ਬੋਲਦਾ ਹੈ ਅਤੇ ਉਸ ਡਾਇਲੌਗ ਦੇ ਵਿੱਚ ਸ਼ਾਹਰੁਖ ਖਾਨ ਕਹਿੰਦਾ ਹੈ ਕਿ ਤੈਨੂੰ ਪਤਾ ਹੈ ਪੰਜਾਬੀ ਸਿੰਗਰਾਂ ਦੇ ਇੰਨੇ ਗਲੇ ਖੁੱਲ੍ਹੇ ਕਿਉਂ ਹੁੰਦੇ ਨੇ? ਤਾਂ ਦੋਸਤੋ, ਅਨੁਸ਼ਕਾ ਸ਼ਰਮਾ ਆਖਦੀ ਹੈ, ਕਿਉਂ? ਤਾਂ ਸ਼ਾਹਰੁਖ ਖਾਨ ਇਸ ਤੋਂ ਬਾਅਦ ਆਖਦਾ ਹੈ ਕਿ ਕਿਉਂਕਿ ਉਹ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ ਗੀਤ ਗਾਉਂਦੇ ਨੇ, ਆਪਣੇ ਟਰੈਕਟਰ ਦੇ ਉੱਤੇ ਬੈਠ ਕੇ ਗੀਤ ਗਾਉਂਦੇ ਨੇ। ਅਤੇ ਸ਼ਾਹਰੁਖ ਖਾਨ ਆਪਣੇ ਉਸ ਡਾਇਲੌਗ ਦੇ ਵਿੱਚ ਕਹਿੰਦਾ ਹੈ ਕਿ ਪੰਜਾਬੀ ਸਿੰਗਰ ਆਪਣੇ ਟਰੈਕਟਰ ਦੇ ਉੱਪਰ ਗੀਤ ਲਗਾ ਕੇ ਉਸ ਤੋਂ ਵੀ ਉੱਚਾ ਗਾਉਣ ਦੀ ਕੋਸ਼ਿਸ਼ ਕਰਦੇ ਨੇ, ਇਸ ਕਰਕੇ ਉਹਨਾਂ ਦੇ ਗਲੇ ਖੁੱਲ੍ਹੇ ਹੁੰਦੇ ਨੇ। ਤਾਂ ਦੋਸਤੋ, ਇਸ ਡਾਇਲੌਗ ਦੇ ਵਾਇਰਲ ਹੋਣ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਫੈਨਜ਼ ਵੱਲੋਂ ਇਹ ਵੀਡੀਓ ਦੱਬ ਕੇ ਸ਼ੇਅਰ ਕੀਤੀ ਜਾ ਰਹੀ ਹੈ, ਕਿਉਂਕਿ ਇਸ ਵੀਡੀਓ ਨੂੰ ਕਿਤੇ ਨਾ ਕਿਤੇ ਸਿੱਧੂ ਮੂਸੇਵਾਲੇ ਦੇ ਨਾਲ ਰਿਲੇਟ ਕੀਤਾ ਜਾ ਰਿਹਾ ਹੈ। ਅਤੇ ਤੁਸੀਂ ਦੇਖੋ ਕਿ ਇਸ ਤੋਂ ਪਹਿਲਾਂ ਤਾਂ ਕੋਈ ਵੀ ਪੰਜਾਬੀ ਸਿੰਗਰ ਅਜਿਹਾ ਨਹੀਂ ਸੀ ਜੋ ਆਪਣੇ ਟਰੈਕਟਰ ਦੇ ਉੱਤੇ ਗੀਤ ਲਾ ਕੇ ਆਪਣੇ ਖੇਤਾਂ ਦੇ ਵਿੱਚ ਕੰਮ ਕਰਦਾ ਨਜ਼ਰ ਆਉਂਦਾ ਹੋਵੇ। ਤਾਂ ਦੋਸਤੋ, ਇੱਥੋਂ ਆਪਾਂ ਨੂੰ ਇਹ ਪਤਾ ਲੱਗਦਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਬਾਲੀਵੁੱਡ ਦੇ ਵੱਡੇ ਵੱਡੇ ਆਰਟਿਸਟ ਵੀ ਜਾਣਦੇ ਸੀ ਅਤੇ ਸਿੱਧੂ ਮੂਸੇਵਾਲੇ ਨੂੰ ਦੇਖਦੇ ਵੀ ਰਹਿੰਦੇ ਸੀ ਅਤੇ ਇੰਨੇ ਵੱਡੇ ਆਰਟਿਸਟ ਦੇ ਮੂੰਹੋਂ ਇਹ ਗੱਲ ਸੁਣਨੀ ਸਿੱਧੂ ਮੂਸੇਵਾਲੇ ਬਾਈ ਬਾਰੇ ਤਾਂ ਬਹੁਤ ਮਾਣ ਵਾਲੀ ਗੱਲ ਹੈ ਸਿੱਧੂ ਮੂਸੇਵਾਲੇ ਦੇ ਫੈਨਜ਼ ਲਈ ਅਤੇ ਪੰਜਾਬੀਆਂ ਦੇ ਲਈ, ਕਿਉਂਕਿ ਬਾਲੀਵੁੱਡ ਦੇ ਵਿੱਚ ਕਦੇ ਪੰਜਾਬੀਆਂ ਨੂੰ ਮਜ਼ਾਕ ਦੇ ਤੌਰ ਤੇ ਵਿਖਾਇਆ ਜਾਂਦਾ ਸੀ, ਪਰ ਅੱਜ ਪੰਜਾਬੀਆਂ ਚੜ੍ਹਤ ਦੀ ਗੱਲ ਕੀਤੀ ਜਾਂਦੀ ਹੈ ਬਾਲੀਵੁੱਡ ਦੇ ਵਿੱਚ। ਤਾਂ ਦੋਸਤੋ, ਇਹ ਰੁਤਬਾ ਹੈ ਸਿੱਧੂ ਮੂਸੇਵਾਲੇ ਦਾ ਕਿ ਬਾਲੀਵੁੱਡ ਦੇ ਆਰਟਿਸਟ ਵੀ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਨੇ ਅਤੇ ਉੱਥੇ ਪੰਜਾਬ ਦੇ ਕੁਝ ਆਰਟਿਸਟ ਬਾਲੀਵੁੱਡ ਦੇ ਵਿੱਚ ਜਾਣ ਲਈ ਤਰਸੇ ਪਏ ਨੇ, ਜਿੱਥੇ ਸਿੱਧੂ ਮੂਸੇਵਾਲੇ ਬਾਈ ਨੂੰ ਸਾਰਾ ਬਾਲੀਵੁੱਡ ਯਾਦ ਕਰਦਾ ਹੈ। ਤਾਂ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਵਿਚਾਰ ਜ਼ਰੂਰ ਦੱਸਿਓ ਅਤੇ ਸਿੱਧੂ ਮੂਸੇਵਾਲੇ ਬਾਈ ਦੇ ਜਸਟਿਸ ਦੀ ਗੱਲ ਕਰਨੀ ਨਾ ਭੁੱਲਿਓ ਜੀ। ਇਸ ਕਰਕੇ ਕਮੈਂਟ ਬਾਕਸ ਵਿੱਚ #JusticeForSidhuMoosewala ਜ਼ਰੂਰ ਲਿਖ ਕੇ ਜਾਇਓ ਅਤੇ ਸਿੱਧੂ ਮੂਸੇਵਾਲੇ ਦੇ ਫੈਨਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਅਤੇ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਧੰਨਵਾਦ।